ਸ਼ਿਵ ਸੈਨਾ ਦੇ ਰਾਸ਼ਟਰੀ ਪ੍ਰਧਾਨ ਸੰਦੀਪ ਕੁਮਾਰ ਸੋਨੂ ਜੀ ਨੇ ਡੇਰਾ ਬਾਬਾ ਰਾਧਾ ਸਵਾਮੀ ਬਿਆਸ ਦੇ ਉੱਤੇ ਸਵਾਲ ਖੜੇ ਕੀਤੇ ਆ ਕਿ ਇੱਕ ਪਾਸੇ ਤਾਂ ਰਾਧਾ ਸਵਾਮੀ ਡੇਰੇ ਦੇ ਮੁਖੀ ਬਾਬਾ ਜੀ ਬਾਰ-ਬਾਰ ਪੀਐਮ ਨਰਿੰਦਰ ਮੋਦੀ ਤੇ ਹੋਰ ਬਹੁਤ ਸਾਰੇ ਵੱਡੇ ਲੀਡਰਾਂ ਨਾਲ ਮੁਲਾਕਾਤਾਂ ਕਰਦੇ, ਉੱਥੇ ਦੂਜੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੇ ਰਾਧਾ ਸਵਾਮੀ ਡੇਰਾ ਬਾਬਾ ਬਿਆਸ ਦੇ ਉੱਤੇ ਸੰਦੀਪ ਕੁਮਾਰ ਸੋਨੂ ਨੇ ਸਵਾਲ ਖੜੇ ਕੀਤੇ ਆ ਕਿ ਕੀ ਬਾਬਾ ਜੀ ਕਿਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਤਾਂ ਨਹੀਂ ਕੋਈ ਅੱਗੇ ਉਪਰਾਲਾ ਕਰ ਰਹੇ, ਕਿ ਜਿਹੜੇ ਬੰਦੀ ਸਿੰਘ ਪਿਛਲੇ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਹੈ, ਕਿ ਉਹਨਾਂ ਦੇ ਲਈ ਕੋਈ ਕਦਮ ਤਾਂ ਨਹੀਂ ਚੱਕ ਰਹੇ। ਤੁਸੀਂ ਵੀਡੀਓ ਰਾਹੀਂ ਸੁਣ ਸਕਦੇ ਹੋ ਕੀ ਬੋਲੇ ਸੰਦੀਪ ਕੁਮਾਰ ਸੋਨੂ ਜੀ।
ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਅਸੀਂ ਉਹਨਾਂ ਨਾਲ ਲੱਗਾਂਗੇ, ਕਿ ਬੰਦੀ ਸਿੰਘਾਂ ਦੀ ਗੱਲ ਕਰਾਂਗੇ ਸਰਕਾਰ ਨਾਲ। ਜੇ ਬਾਬਾ ਜੀ ਦੀ ਸਰਕਾਰ ਨਾਲ ਬਣਦੀ ਹੈ, ਇਹਦਾ ਇਹ ਮਤਲਬ ਤਾਂ ਨਹੀਂ ਕਿ ਨਜਾਇਜ਼ ਫਾਇਦਾ ਉਠਾਉਣ, ਕਿ ਅੱਤਵਾਦੀਆਂ ਨੂੰ ਛਡਾਉਣ। ਅਸੀਂ ਇਹ ਸਮਝਦੇ ਹਾਂ, ਜੇ ਬਾਬਾ ਜੀ ਗੱਲ ਕਰਦੇ ਦੂਸਰੇ ਕਿਸੇ ਬਾਬੇ ਦੀ, ਜਿਵੇਂ ਸਰਸੇ ਵਾਲੇ ਅੰਦਰ ਨੇ, ਹੋਰ ਨੇ, ਫਿਰ ਤਾਂ ਅਸੀਂ ਸਮਝ ਸਕਦੇ ਕਿ ਇੱਕ ਸੰਤ ਦੂਜੇ ਸੰਤ ਦੀ ਹਮਾਇਤ ਕਰ ਸਕਦਾ ਹੈ ਜਾਂ ਗੱਲਬਾਤ ਕਰ ਸਕਦਾ ਹੈ। ਪਰ ਆਹ ਕੀ, ਜੇ ਇਹਨਾਂ ਨੂੰ ਲੋਕਾਂ ਨੇ, ਕਰੋੜਾਂ ਲੋਕਾਂ ਨੇ ਇਹਨਾਂ ਨੂੰ ਗੁਰੂ ਮੰਨਿਆ ਜਾਂ ਬਾਬਾ ਮੰਨਿਆ ਜਾਂ ਜਿਵੇਂ ਵੀ ਹੈ, ਕਿ ਇਹ ਅੱਤਵਾਦੀ ਦੀ ਗੱਲ ਕਰਨਗੇ? ਜਿੰਨੀ ਇਹਨਾਂ ਲਵੇ ਸੰਗਤ ਹੈ, 60% ਸਾਡੇ ਸਨਾਤਨ ਤੇ ਹਿੰਦੂ ਧਰਮ ਦੇ ਬੰਦੇ ਨੇ, ਜਿਹੜੇ ਇਹਨਾਂ ਨੂੰ ਡੇਰੇ ਤੇ ਜਾਂਦੇ ਨੇ, ਭਗਵਾਨ ਸਮਝਦੇ ਨੇ। ਪਰ ਬਾਬਾ ਜੀ ਨੂੰ ਇਹ ਗੱਲ ਚੰਗੀ ਥੋੜੀ ਲੱਗਦੀ ਹੈ, ਇੱਕ ਲੋਕ ਇਹਨਾਂ ਨੂੰ ਭਗਵਾਨ ਸਮਝਣ ਵਾਲੇ ਬੰਦੇ ਅੱਤਵਾਦੀਆਂ ਦੀ ਹਮਾਇਤ ਕਰਨਗੇ ਤੇ ਦੇਸ਼ ਕਿੱਥੇ ਜਾਊਗਾ?
ਸੋਨੂ ਜੀ, ਕਈ ਸਮੁਦਾਇ ਸੰਗਠਨ ਐਸੇ ਨੇ ਜਿਹੜੇ ਕਿ ਉਹ ਕਹਿੰਦੇ ਨੇ ਵੀ ਜਿਹੜੇ ਬੰਦੀ ਸਿੰਘ ਨੇ ਉਹ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਸਜ਼ਾ ਕਿਸੇ ਦੀ ਨਹੀਂ ਪੂਰੀ ਹੋਈ, ਸਰਕਾਰ ਨੇ ਸਜ਼ਾ ਨਹੀਂ ਦਿੱਤੀ ਸੀ।
ਕੀ ਮੁੱਦੇ ਤੇ ਸਾਡੀ ਮਤਲਬ ਕਿ ਤੁਸੀਂ ਸਾਨੂੰ ਬੁਲਾਇਆ ਪ੍ਰੈਸ ਕਰਨ ਲਈ?
ਜੈ ਸ਼੍ਰੀ ਰਾਮ, ਮੈਂ ਸੰਦੀਪ ਕੁਮਾਰ ਸੋਨੂ ਪੰਪ ਵਾਲਾ, ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦੂ ਟਕਸਾਲੀ। ਅੱਜ ਜਿਹੜੀ ਇਹ ਪ੍ਰੈਸ ਕਰਨ ਦਾ ਸਾਡਾ ਮਤਲਬ ਹੈ, ਆ ਇੱਥੇ ਰਾਧਾ ਸਵਾਮੀ ਬਾਬਾ ਜੀ ਗਏ ਨੇ, ਗੁਰਿੰਦਰ ਸਿੰਘ ਜੀ, ਅੰਮ੍ਰਿਤਸਰ ਮੱਥਾ ਟੇਕਣ ਅਕਾਲ ਤਖਤ ਤੇ। ਆ ਤੁਹਾਨੂੰ ਦਿਖਾ ਰਿਹਾ ਅਖਬਾਰ ਦੀ ਖਬਰ। ਇਹਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਜਿਹੜੇ ਬੰਦੀ ਸਿੰਘ ਤੇ ਜਿਨ੍ਹਾਂ ਨੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਮਾਰੇ, ਹੋਰ ਮਾਰੇ, ਜਿਨ੍ਹਾਂ ਨੇ ਦੇਸ਼ ਦਾ ਮਾਹੌਲ ਖਰਾਬ ਕੀਤਾ, ਕਿ ਬੰਦੀ ਸਿੰਘ ਅੰਦਰ ਨੇ, ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਅਸੀਂ ਉਹਨਾਂ ਨਾਲ ਲੱਗਾਂਗੇ, ਕਿ ਬੰਦੀ ਸਿੰਘਾਂ ਦੀ ਗੱਲ ਕਰਾਂਗੇ ਸਰਕਾਰ ਨਾਲ। ਜੇ ਬਾਬਾ ਜੀ ਦੀ ਸਰਕਾਰ ਨਾਲ ਬਣਦੀ ਹੈ, ਇਹਦਾ ਇਹ ਮਤਲਬ ਤਾਂ ਨਹੀਂ ਕਿ ਨਜਾਇਜ਼ ਫਾਇਦਾ ਉਠਾਉਣ, ਕਿ ਅੱਤਵਾਦੀਆਂ ਨੂੰ ਛਡਾਉਣ। ਅਸੀਂ ਇਹ ਸਮਝਦੇ ਹਾਂ, ਜੇ ਬਾਬਾ ਜੀ ਗੱਲ ਕਰਦੇ ਦੂਸਰੇ ਕਿਸੇ ਬਾਬੇ ਦੀ, ਜਿਵੇਂ ਸਰਸੇ ਵਾਲੇ ਅੰਦਰ ਨੇ, ਹੋਰ ਨੇ, ਫਿਰ ਤਾਂ ਅਸੀਂ ਸਮਝ ਸਕਦੇ ਕਿ ਇੱਕ ਸੰਤ ਦੂਜੇ ਸੰਤ ਦੀ ਹਮਾਇਤ ਕਰ ਸਕਦਾ ਹੈ ਜਾਂ ਗੱਲਬਾਤ ਕਰ ਸਕਦਾ ਹੈ। ਪਰ ਆਹ ਕੀ, ਜੇ ਇਹਨਾਂ ਨੂੰ ਲੋਕਾਂ ਨੇ, ਕਰੋੜਾਂ ਲੋਕਾਂ ਨੇ ਇਹਨਾਂ ਨੂੰ ਗੁਰੂ ਮੰਨਿਆ ਜਾਂ ਬਾਬਾ ਮੰਨਿਆ ਜਾਂ ਜਿਵੇਂ ਵੀ ਹੈ, ਕਿ ਇਹ ਅੱਤਵਾਦੀ ਦੀ ਗੱਲ ਕਰਨਗੇ? ਜਿੰਨੀ ਇਹਨਾਂ ਲਵੇ ਸੰਗਤ ਹੈ, 60% ਸਾਡੇ ਸਨਾਤਨੀ ਤੇ ਹਿੰਦੂ ਧਰਮ ਦੇ ਬੰਦੇ ਨੇ ਜਿਹੜੇ ਇਹਨਾਂ ਨੂੰ ਡੇਰੇ ਤੇ ਜਾਂਦੇ ਨੇ, ਭਗਵਾਨ ਸਮਝਦੇ ਨੇ। ਪਰ ਬਾਬਾ ਜੀ ਨੂੰ ਇਹ ਗੱਲ ਚੰਗੀ ਥੋੜੀ ਲੱਗਦੀ ਹੈ, ਇੱਕ ਲੋਕ ਇਹਨਾਂ ਨੂੰ ਭਗਵਾਨ ਸਮਝਣ ਵਾਲੇ ਬੰਦੇ ਅੱਤਵਾਦੀਆਂ ਦੀ ਹਮਾਇਤ ਕਰਨਗੇ ਤੇ ਦੇਸ਼ ਕਿੱਥੇ ਜਾਊਗਾ?
ਸੋਨੂ ਜੀ, ਕਈ ਸਮੁਦਾਇ ਸੰਗਠਨ ਐਸੇ ਨੇ ਜਿਹੜੇ ਕਿ ਉਹ ਕਹਿੰਦੇ ਨੇ ਵੀ ਜਿਹੜੇ ਬੰਦੀ ਸਿੰਘ ਨੇ ਉਹ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਸਜ਼ਾ ਕਿਸੇ ਦੀ ਨਹੀਂ ਪੂਰੀ ਹੋਈ। ਸਰਕਾਰ ਨੇ ਸਜ਼ਾ ਨਹੀਂ ਦਿੱਤੀ ਸੀ, ਸਰਕਾਰ ਨੇ ਕੋਈ ਫੈਸਲਾ ਨਹੀਂ ਕੀਤਾ, ਸਿਰਫ ਉਹਨਾਂ ਦੀ ਫਾਂਸੀ ਰੋਕੀ ਸੀ। ਸਰਕਾਰ ਨੇ ਇਹ ਨਹੀਂ ਕਿਹਾ ਕਿ ਇਹਦੀ ਫਾਂਸੀ ਰੋਕ ਕੇ ਇੰਨੇ ਸਾਲ ਦੀ ਸਜ਼ਾ। ਸਜ਼ਾ ਤਾਂ ਸਰਕਾਰ ਨੇ ਦਿੱਤੀ ਨਹੀਂ, ਸਿਰਫ ਇੱਕ ਫਾਂਸੀ ਤੇ ਰੋਕ ਲੱਗੀ ਸੀ। ਸਜ਼ਾ ਅੱਜ ਤੱਕ ਕਿਸੇ ਨੂੰ ਦਿੱਤੀ? ਨਾਲੇ ਅੱਤਵਾਦੀਆਂ ਦਾ ਕੀ ਮਤਲਬ ਬਾਹਰ ਫਿਰਨ ਦਾ, ਜਿਹਨੇ ਦੇਸ਼ ਤੋੜਤਾ, ਦੇਸ਼ ਖਰਾਬ ਕਰੂਗਾ? ਸਰਕਾਰਾਂ ਬੋਲੀਆਂ ਨਹੀਂ ਹੈਗੀਆਂ ਜਿਹੜੀਆਂ ਸੋਚ ਸਮਝ ਕੇ ਅੰਦਰ ਰੱਖਿਆ ਹੋਇਆ ਹੈ। ਅੱਵਲ ਤਾਂ ਫਾਂਸੀ ਵੀ ਨਹੀਂ ਇਹਨਾਂ ਦੀ ਮਾਫ ਹੋਣੀ ਚਾਹੀਦੀ ਸੀ। ਚਲੋ ਕਿਸੇ ਦਬਾਅ ਚ ਲਾ ਲਓ ਜਾਂ ਕੂੰ ਲਾ ਲਓ, ਇਹਨਾਂ ਨੇ ਸਰਕਾਰਾਂ ਨੇ ਕੋਈ ਇਹਨਾਂ ਤੇ ਉਹ ਪਾਰ ਕਰਤਾ ਜਾਂ ਥੋੜੀ ਮੋਟੀ ਉਹ ਕਰ ਲਈ, ਇਹਦੇ ਫਾਂਸੀ ਵੀ ਨਹੀਂ ਇਹਨਾਂ ਦੀ ਰੁਕਣੀ।
ਨਹੀਂ, ਤੁਹਾਡੇ ਕਹਿਣ ਦਾ ਕੀ ਮਤਲਬ ਹੈ ਵੀ ਬਾਬਾ ਜੀ ਜਿਹੜੇ ਨੇ ਰਾਧਾ ਸਵਾਮੀਆਂ ਡੇਰੇ ਮੁਖੀ ਨੇ, ਇਹ ਅਕਾਲ ਤਖਤ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ?
ਨਹੀਂ, ਇਹ ਸਰਕਾਰ ਦਾ ਫਾਇਦਾ ਠਾ ਰਹੇ ਨੇ ਕਿ ਸਾਡੀ ਸਰਕਾਰ ਤੇ ਸਾਡੀ ਸੰਗਤ ਹੈ। ਇਹ ਸਰਕਾਰ ਨੂੰ ਦਿਖਾਣਾ ਕਿ ਸਾਡੇ ਲਵੇ ਇੰਨੇ ਬੰਦੇ, ਇੰਨੀ ਸੰਗਤ ਹੈ। ਇਸ ਕਰਕੇ ਅੱਤਵਾਦੀਆਂ ਦਾ ਸਾਥ ਦੇਣ ਲੱਗ ਰਹੇ ਨੇ। ਜਿਵੇਂ ਕਿ ਪਹਿਲਾਂ ਤੁਸੀਂ ਦੇਖ ਲਓ ਭਿੰਡਰਾਂਵਾਲਾ ਸੀਗਾ, ਉਦੋਂ ਵੀ ਅਕਾਲ ਤਖਤ ਤੇ ਬਹਿ ਕੇ ਕੀ ਨਹੀਂ ਹੋਇਆ। ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਬਾਬਾ ਜੀ, ਬਾਬਾ ਜੀ, ਤੁਹਾਡਾ ਕੰਮ ਹੈ ਸੇਵਾ ਕਰਨਾ, ਲੋਕਾਂ ਨੂੰ ਭੜਕਾਉਣਾ ਨਹੀਂ, ਲੋਕਾਂ ਨੂੰ ਸਹੀ ਦਿਸ਼ਾ ਤੇ ਭੇਜਣਾ। ਇਸ ਕਰਕੇ ਅਸੀਂ ਬਾਬਾ ਜੀ ਨੂੰ ਅਪੀਲ ਕਰਦੇ ਹਾਂ ਕਿ ਬਾਬਾ ਜੀ, ਤੁਸੀਂ ਇਹ ਗੱਲ ਦੇ ਵਿੱਚ ਨਾ ਆਓ, ਤੁਸੀਂ ਆਪਣੀ ਸੰਗਤ ਸਾਂਭੋ, ਤੁਸੀਂ ਗੁਰੂ ਹੋ, ਗੁਰੂ ਰਹੋ। ਜੈ ਸ਼੍ਰੀ ਰਾਮ।
ਇਹ ਸੀਗੇ ਸੰਦੀਪ ਕੁਮਾਰ ਸੋਨੂ ਜੀ, ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ।